ਜਾਣ ਦੋ, ਜਾਣ ਦੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Arsh grewal channel ਦੇ ਉੱਤੇ। ਤੇ ਅੱਜ ਆਪਾਂ ਜੋਮੀ ਤੇ ਬਰਸੀਮ ਬੀਜਾਂਗੇ, ਕੈਰੇ ਬਣਾ ਰਹੇ ਆ, ਉਹਦੀ ਤਿਆਰੀ ਕਰਦੇ ਤੇ ਤੁਹਾਨੂੰ ਦਿਖਾਵਾਂਗੇ। ਬਾਕੀ ਕਿਹੜਾ ਲੈ ਕੇ ਆਉਣਾ ਆਪਾਂ ਬੀ?
ਜੋਮਾ।
ਜੋਮਾ ਬੀ ਲੈ ਕੇ ਆਉਣਾ ਵਾ। ਤੇ ਚਲੋ ਚੱਲਦੇ ਹਾਂ ਆਪਾਂ, ਫਿਲਹਾਲ ਤੁਹਾਨੂੰ ਰਾਹ ਦਿਖਾਉਂਦੇ ਹਾਂ। ਗਾਇਸ, ਹੁਣ ਚੱਲੇ ਆਪਾਂ ਹਲ ਪਾਉਣ, ਬਾਕੀ ਉਹ ਲੈ ਆਏ ਆ ਤੇ ਚਲੋ ਚੱਲਦੇ ਆ। ਟਰੈਕਟਰ ਕਰਦੇ ਆ ਸਟਾਰਟ ਤੋਂ ਪਹਿਲਾਂ। ਉਹ ਸਾਹਮਣੇ ਰਹੀਆਂ ਆਪਣੀਆਂ ਮੱਝਾਂ। ਹਾਂਜੀ ਦੋਸਤੋ, ਆਪਾਂ ਹੁਣ ਵਾਹ ਤਾਂ ਦਿੱਤਾ ਇੱਕ ਗੇਰ, ਹੁਣ ਦਾਦੂ ਜੀ ਲੱਗੇ ਨੇ ਛਿੱਟਾ ਦੇਣ ਇੱਥੇ ਬਰਸੀਮ ਦਾ, ਤੇ ਸਾਹਮਣੇ ਅੰਕਲ ਪੱਠੇ ਚੱਕ ਰਹੇ ਨੇ। ਵਾਹ ਜੀ ਵਾਹ। ਬਾਕੀ ਛਿੱਟਾ ਦੇਣ ਤੋਂ ਬਾਅਦ ਫੇਰ ਇੱਕ ਵਾਰ ਫੇਰ ਵਾਹ ਦੇਣਾ, ਫਿਰ ਉਸ ਤੋਂ ਉੱਤੇ ਸੁਹਾਗਾ ਫੇਰ ਕੇ ਫਿਰ ਵੱਟਾਂ ਬਣਾ ਦੇਣੀਆਂ ਆਪਾਂ। ਤੁਹਾਨੂੰ ਦਿਖਾਉਂਦੇ ਹਾਂ ਅੱਜ ਸਾਰਾ ਵਲੌਗ। ਧੁੱਪ ਬੜੀ ਜ਼ਿਆਦਾ ਹੋ ਗਈ। ਪਹਿਲਾਂ ਵੀਡੀਓ ਬਣਾਈ ਸੀ ਆਪਾਂ ਟਰੈਕਟਰ ਦੀ, ਪਰ ਵਾਹੁੰਦੇ ਦੀ, ਪਰ ਉਹ ਬਣੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ। ਚਲੋ ਕੋਈ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਜਮੀ ਦਾ ਛਿੱਟਾ ਦਿੱਤਾ ਜੀ ਇਹਦੇ ਵਿੱਚ, ਤੇ ਹੁਣ ਆਪਾਂ ਡਾਈ ਰਿਓ ਪਾ ਰਹੇ ਹਾਂ, ਤੇ ਫਿਰ ਇਹਦੇ ਉੱਪਰ ਦੀ ਮਾਰਾਂਗੇ ਸੁਹਾਗਾ।
ਬਸ।
ਤਾਂ ਹਾਂਜੀ, ਹੁਣ ਆਪਾਂ ਚੱਲੇ ਆ ਸੁਹਾਗਾ ਪਾਉਣ ਤੇ ਸੁਹਾਗਾ ਪਾ ਕੇ ਫਿਰ ਖੇਤ 'ਚ ਸੁਹਾਗਾ ਫੇਰਾਂਗੇ। ਬਾਅਦ ਆਪਾਂ ਦਿੱਤਾ ਸੀਗਾ ਤੇ ਸੁਹਾਗਾ ਫੇਰਨ ਤੋਂ ਬਾਅਦ ਆਪਾਂ ਵੱਟਾਂ ਪਾਵਾਂਗੇ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਅੱਗੇ, ਆਪਾਂ ਵਲੌਗ 'ਚ ਬਣੇ ਰਹੋ। ਤੇ ਚਲੋ ਚੱਲਦੇ ਹਾਂ, ਸਭ ਤੋਂ ਪਹਿਲਾਂ ਸੁਹਾਗਾ ਪਾ ਲਈਏ। ਹਾਂਜੀ ਦੋਸਤੋ, ਹੁਣ ਆਪਾਂ ਪਾਉਣੀ ਆ ਵੱਟ ਖੇਤ 'ਚ। ਆਹ ਦੇਖ ਸਕਦੇ ਹੋ, ਪਹਿਲਾਂ ਆਪਾਂ ਖਾਲ ਵਾਲੀ ਪਾ ਦੇਣੀ, ਉਸ ਤੋਂ ਬਾਅਦ ਦੂਜੀ ਪਾ ਦੇਣੀ ਆ। ਤੇ ਜਿਹੜੀ ਪਾਉਣ ਲੱਗੇ ਨੇ, ਚੈੱਕ ਕਰੋ। ਜਾਣ ਦੋ ਮਗਰ, ਮਗਰ ਹੀ ਪਾਉਂਦੇ ਆ ਜੋ ਮੈਂ ਕਹਿੰਦਾ। ਹੋਰ, ਹੋਰ, ਹੋਰ। ਜਾਣ ਦੋ, ਜਾਣ ਦੋ। ਬਸ ਇੱਥੇ ਛੱਡ ਦੋ। ਆਪਦੇ ਥੋੜਾ ਜਿਹਾ ਮੇਰੇ ਵੱਲ ਟਰੈਕਟਰ ਕਰ ਲਓ ਇਹ। ਚਲੋ ਬਸ ਪਾ ਦੋ, ਮੇਰੇ ਵੱਲ ਹੀ ਕਰੋ ਥੋੜਾ, ਟਰੈਕਟਰ ਉਧਰ ਜ਼ਿਆਦਾ ਵਾ। ਟਰੈਕਟਰ ਮੇਰੇ ਵੱਲ ਹੀ ਕਰ ਦੋ, ਇਹ ਪੱਟੀ ਜਾਣੀ, ਵੱਟ ਵੱਢੀ ਜਾਣੀ ਆ, ਗਲਤ ਹੋ ਜਾਣੀ, ਮੇਰੇ ਵੱਲ ਹੀ ਕਰ ਦੋ ਟਰੈਕਟਰ। ਲੈਫਟ ਚੱਕੋ। ਮੂਹਰੇ ਕਰਕੇ, ਪਹਿਲਾਂ ਮੂਹਰੇ ਕਰ ਲਓ, ਫਿਰ ਬੈਕ ਲਿਆਇਓ। ਹੁਣ ਹੈਂਡਲ ਘੁਮਾ ਦਿਓ ਮੇਰੇ ਵੱਲ ਹੀ। ਹੋਰ ਕਰ ਦਿਓ, ਹੋਰ ਘੁਮਾ ਦਿਓ ਉਹਨੂੰ, ਵਿਚਾਲੇ ਲੈ ਕੇ ਆਓ ਤਵੀਆਂ ਨੂੰ। ਹੋਰ ਵਿਚਾਲੇ, ਬਸ ਬਹੁਤ ਆ। ਚਲੋ ਪਾ ਦਿਓ, ਜਾਣ ਦਿਓ ਹੁਣ। ਹਾਂਜੀ, ਪੂਰੀ ਥੱਲੇ ਕਰ ਦਿਓ, ਲੈਫਟ ਪੂਰੀ ਥੱਲੇ, ਪੂਰੀ ਥੱਲੇ ਕਰ ਦਿਓ, ਗੇਅਰ ਮੂਹਰੇ ਪਾ ਕੇ। ਚਲੋ, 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 ਚਲੋ। ਦੇ ਦਿਓ ਰੇਸ। ਚਲੋ ਪੂਰੀ ਰੇਸ ਦੇ ਕੇ।
ਵੱਟ ਡੈਡੀ ਨੇ ਸੱਪ ਰੰਗੀ ਕਰਤੀ। ਹੈਂ? ਜਾਣ ਦੋ, ਜਾਣ ਦੋ। ਹਾਂਜੀ ਦੋਸਤੋ, ਹੁਣ ਆਪਾਂ ਬਰਸੀਮ ਬੀਜਣਾ ਜਿਹੜਾ ਕਿਆਰਾ ਇੱਥੇ ਲਾ ਦਾਂਗੇ ਆਪਾਂ ਸਬਜ਼ੀਆਂ ਭਾਜੀਆਂ। ਸਬਜ਼ੀਆਂ ਭਾਜੀਆਂ ਨੂੰ ਇੱਥੇ ਆਪਾਂ ਕਿਆਰੇ ਬਣਾਤੇ ਨੇ ਚਾਰ ਪੰਜ, ਤੇ ਇਸ ਸਾਈਡ ਬਰਸੀਮ ਬੀਜ ਜੂਗਾ, ਇਸ ਸਾਈਡ ਆਪਾਂ ਦੂਈ ਲਾਈ ਆ। ਤੇ ਚਲੋ ਹੁਣ ਜਦੋਂ ਬਰਸੀਮ ਲਾਵਾਂਗੇ ਤੁਹਾਨੂੰ ਦੱਸਾਂਗੇ, ਕਿਉਂਕਿ ਪਹਿਲਾਂ ਪਾਣੀ ਛੱਡਣਾ ਪੈਣਾ ਕਿਆਰਿਆਂ 'ਚ। ਤੇ ਆਪਾਂ ਵੱਟਾਂ ਬਣਾਤੀਆਂ ਨੇ, ਖਾਲ ਵੀ ਬਣਾਤਾ, ਉਹ ਦੇਖ ਸਕਦੇ ਹੋ ਤੁਸੀਂ। ਤੇ ਚਲੋ ਹੁਣ ਆਪਾਂ ਇਹ ਕਿਆਰਾ, ਆਪਾਂ ਫਿਲਹਾਲ ਕਿਆਰਿਆਂ 'ਚ ਵੱਟਾਂ ਪੁੱਟਾਂ ਬਣਾਤੀਆਂ, ਹੁਣ ਇਹਨੂੰ ਪੱਟਾਂਗੇ, ਕਹੀ ਨਾਲ ਪੱਟ ਹੋਣਾ, ਹੁਣ ਟਰੈਕਟਰ ਵਾਲਾ ਕੰਮ ਨਹੀਂ ਹੈਗਾ। ਇੱਥੇ ਸਬਜ਼ੀਆਂ ਬੀਜਾਂਗੇ ਤੇ ਕਿਹੜੀਆਂ ਬੀਜਾਂਗੇ ਸਭ ਕੁਝ ਦਿਖਾਵਾਂਗੇ ਵਲੌਗ 'ਚ। ਤੇ ਚਲੋ ਫਿਰ ਆਪਾਂ ਇੱਥੇ ਆਹ ਬੀਜਤਾ ਸਮਾਨ, ਕੀ ਕੀ ਬੀਜਿਆ ਦਾਦੂ ਦੱਸਣਗੇ ਤੁਹਾਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਪਾਲਕ, ਮੇਥੀ, ਧਨੀਆ, ਲਸਣ ਤੇ ਬਰਸੀਮ ਤੇ ਆਪਣੇ ਮੂਲੀਆਂ ਤੇ ਸੰਗਮੁੱਲ ਬੀਜ ਰਹੇ ਹਾਂ।
ਹਾਂ, ਤੇ ਬਰਸੀਮ ਦਾ ਛਿੱਟਾ ਇੱਥੇ ਦਿੱਤਾ ਜਾਊਗਾ। ਤੇ ਹੁਣ ਇੱਥੇ ਬਾਕੀ ਚੀਜ਼ਾਂ ਬੀਜ ਰਿਹਾ, ਕੀ ਬੀਜ ਰਹੇ ਹੁਣ? ਆਹ ਧਨੀਆ ਵੱਟਾਂ ਤੇ ਲਾਤਾ, ਮੂਲੀਆਂ ਵੀ ਲੱਗ ਗਈਆਂ ਤੇ ਬਾਕੀ ਧਨੀਆ, ਮੇਥੇ ਵਗੈਰਾ ਹੋਰ ਚੀਜ਼ਾਂ ਉਹ ਉੱਥੇ ਲੱਗ ਗਈਆਂ। ਤੇ ਹੋਰ ਵੀ ਚੀਜ਼ਾਂ ਲਾਉਣਗੇ, ਫਿਰ ਉਹ ਤੁਹਾਨੂੰ ਦੱਸਾਂਗੇ ਅੱਗੇ। ਇੱਥੇ ਲਸਣ ਲਾਉਣਾ, ਲਸਣ ਲਾ ਕੇ ਵੀ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਸੀ ਜਿਹੜਾ ਆਪਾਂ ਬਰਸੀਮ ਲਾਇਆ ਸੀਗਾ, ਉਹ ਆਪਣਾ ਹੋ ਚੱਲਿਆ ਵਾ, ਛੋਟਾ ਛੋਟਾ ਆ ਗਏ ਨੇ, ਆਹ ਦੇਖ ਸਕਦੇ ਹੋ। ਆਹ ਦੇਖੋ, 3 ਦਿਨ ਹੋ ਗਏ ਨੇ, 3 ਦਿਨਾਂ ਬਾਅਦ ਬਰਸੀਮ ਆਪਣਾ ਨਿਕਲਿਆ ਵਾ। ਬਾਕੀ ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆ। ਮੈਂ ਵੈਸੇ ਐਂਡ ਤਾਂ ਪਹਿਲੇ ਹੀ ਕਰਨ ਲੱਗਿਆ ਸੀ ਵਲੌਗ, ਪਰ ਮੈਂ ਸੋਚਿਆ ਕਿ ਜਦੋਂ ਤੱਕ ਬਰਸੀਮ ਨਹੀਂ ਨਿਕਲਦਾ, ਉਦੋਂ ਤੱਕ ਤੁਹਾਨੂੰ ਦਿਖਾਵਾਂਗੇ ਵੀ ਬਰਸੀਮ ਕਿਹੋ ਜਿਹਾ, ਕਿਹੜਾ ਲਾਇਆ ਸੀ, ਕਿਵੇਂ ਨਿਕਲਿਆ। ਤੇ ਹੁਣ 3 ਦਿਨਾਂ ਬਾਅਦ ਬਰਸੀਮ ਨਿਕਲਿਆ ਆ। ਬਾਕੀ ਚਲੋ ਅੱਜ ਦਾ ਵਲੌਗ ਐਂਡ ਕਰਦੇ ਆ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਲਓ। ਮਿਲਦੇ ਆ ਨੈਕਸਟ ਵਲੌਗ 'ਚ।